ਅਗਿਆਨ ਕਹਿੰਦੇ ਜਿਵੇਂ ਵੇਖੋ ਗਿਆਨ ਹੈ ਨਾ, ਗਿਆਨ ਦਾ ਭਾਵ ਸਮਝ ਆ ਜਾਣੀ, ਗਿਆਨ ਦਾ ਭਾਵ ਚਾਨਣ, ਤੇ ਗਿਆਨ ਦੇ ਅੱਗੇ ਐੜਾ ਲਾ ਦਈਏ ਤੇ ਬਣ ਜਾਂਦਾ ਅਗਿਆਨ, ਉੱਥੇ ਬਣ ਜਾਂਦਾ ਬੇਸਮਝ। ਅਗਿਆਨ ਭਾਵ ਹਨੇਰਾ, ਹਨੇਰੇ ਵਿੱਚ ਵੇਖੋ ਆਪਾਂ ਨੂੰ ਜਿਸ ਤਰ੍ਹਾਂ ਕੁਛ ਨਹੀਂ ਸੁੱਝਦਾ, ਕੁਛ ਨਹੀਂ ਦਿਸਦਾ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਦੀ ਜਦੋਂ ਕਿਰਪਾ ਹੁੰਦੀ, ਗੁਰੂ ਦੀ ਸ਼ਰਨ ਵਿੱਚ ਜਦੋਂ ਆਪਾਂ ਆਉਣੇ ਹਾਂ, ਗੁਰੂ ਸਾਹਿਬ ਜੀ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਹਨ। ਭਾਵ ਕਿ ਜਿਵੇਂ ਵੇਖੋ ਆਪਾਂ ਨੂੰ ਧੁੰਦਲਾ ਦਿਸਦਾ ਹੋਵੇ ਤੇ ਆਪਾਂ ਅੱਖਾਂ ਵਿੱਚ ਪਹਿਲੇ ਸਮਿਆਂ ਵਿੱਚ ਸੁਰਮਾ ਪਾ ਲੈਂਦੇ ਸਨ ਤਾਂ ਇਸ ਤਰ੍ਹਾਂ ਸਾਫ਼ ਦਿਸਣਾ ਸ਼ੁਰੂ ਹੋ ਜਾਂਦਾ ਸੀ। ਇਸੇ ਤਰ੍ਹਾਂ ਸਤਿਗੁਰੂ ਜੀ ਆਪਣੇ ਹਿਰਦੇ ਰੂਪੀ ਅੱਖਾਂ ਦੇ ਵਿੱਚ ਗਿਆਨ ਰੂਪੀ ਸੁਰਮਾ ਪਾਉਂਦੇ ਹਨ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਂ ਕੋ ਸਰਬ ਪਰਗਾਸਾ, ਅਗਿਆਨ ਅੰਧੇਰੇ ਸੂਝਤ ਨਾਹੀ ਬਹੁੜ ਬਹੁੜ ਪਰਮਾਤਾ। ਭਾਵ ਕਿ ਅਗਿਆਨਤਾ ਦੇ ਹਨੇਰੇ ਵਿੱਚ ਇਹ ਜੀਵ ਭਰਮਾਂ ਵਿੱਚ ਪਿਆ ਫਿਰਦਾ ਹੈ, ਭਾਵ ਕਿ ਜੰਮਦਾ ਮਰਦਾ ਫਿਰਦਾ ਹੈ, ਦੁੱਖ ਭੋਗਦਾ ਫਿਰਦਾ ਹੈ, ਜੂਨਾਂ ਵਿੱਚ ਪਿਆ ਫਿਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਜੂਨਾਂ ਵੀ ਕਿਹੜੀਆਂ, ਜਿਸ ਤਰ੍ਹਾਂ ਚਾਰ ਤਰ੍ਹਾਂ ਇਹ ਜੀਵ ਪੈਦਾ ਹੁੰਦੇ ਹਨ, ਚੁਰਾਸੀ ਲੱਖ ਜੂਨਾਂ ਹਨ, ਚਾਰ ਤਰ੍ਹਾਂ ਇਹ ਜੀਵ ਪੈਦਾ ਹੁੰਦੇ ਹਨ। ਕੁਛ ਆਂਡੇ ਵਿੱਚੋਂ ਪੈਦਾ ਹੁੰਦੇ ਹਨ, ਕੁਛ ਜੇਰ ਵਿੱਚੋਂ ਪਸ਼ੂ ਤੇ ਮਨੁੱਖ ਪੈਦਾ ਹੁੰਦੇ ਹਨ। ਸੇਤਜ ਗੰਦਗੀ ਨੂੰ ਕਹਿੰਦੇ ਹਨ, ਪਸੀਨੇ ਨੂੰ ਵੀ ਕਹਿੰਦੇ ਹਨ। ਜਿੱਥੇ ਬਹੁਤ ਜ਼ਿਆਦਾ ਗੰਦਗੀ ਹੋਵੇ, ਜੀਵ ਆਪਣੇ ਜੀਵ ਉੱਥੇ ਆਪਣੇ ਆਪ ਹੀ ਪੈਦਾ ਹੋ ਜਾਂਦੇ ਹਨ। ਤੇ ਇੱਕ ਉਤਭੁਜ, ਉਤਭੁਜ ਰੁੱਖ ਆਦਿ, ਫਸਲਾਂ, ਸਬਜ਼ੀਆਂ, ਫਲ ਜਿਹੜੇ ਧਰਤੀ ਵਿੱਚੋਂ ਪੈਦਾ ਹੁੰਦੇ ਹਨ। ਇਸ ਤਰ੍ਹਾਂ ਚਾਰ ਤਰ੍ਹਾਂ ਇਹ ਜੀਵ ਪੈਦਾ ਹੁੰਦੇ ਹਨ। ਅੰਡਜ ਜੇਰਜ ਸੇਤਜ ਕੀਨੇ, ਉਤਭੁਜ ਖਾਨ ਬਹੁਰ ਰਚ ਦੀਨੀ। ਇਸ ਤਰ੍ਹਾਂ ਪਰਮਾਤਮਾ ਨੇ, ਵਾਹਿਗੁਰੂ ਨੇ ਇਹ ਬਹੁਤ ਹੀ ਤਰ੍ਹਾਂ ਦੀ ਇਹ ਰਚਨਾ ਜਿਹੜੀ ਹੈ ਰਚੀ ਹੋਈ ਹੈ। ਤਾਂ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਬਸ ਇਹਨਾਂ ਜੂਨਾਂ ਵਿੱਚ ਇਹ ਜੀਵ ਫਿਰ ਭਟਕਦਾ ਫਿਰਦਾ ਹੈ, ਭਰਮਾਂ ਵਿੱਚ ਪਿਆ ਫਿਰਦਾ ਹੈ ਤੇ ਦੁੱਖ ਭੋਗਦਾ ਫਿਰਦਾ ਹੈ। ਕਈ ਵਾਰ ਆਪਾਂ ਬ੍ਰਿਛ ਬਣੇ ਹਾਂ, ਕਈ ਵਾਰ ਆਪਾਂ ਜਾਨਵਰ ਬਣੇ ਹਾਂ, ਕਈ ਵਾਰ ਪਸ਼ੂ ਬਣੇ ਹਾਂ, ਕਈ ਵਾਰ ਆਪਾਂ ਕੀੜੇ ਮਕੌੜਿਆਂ ਦੀ ਜੂਨ ਵਿੱਚ ਪਏ, ਕਈ ਵਾਰ ਸਤਿਗੁਰੂ ਜੀ ਕਹਿੰਦੇ ਸੱਪ ਦੀ ਜੂਨ ਵਿੱਚ ਵੀ ਆਏ। ਕੇਤੇ ਰੁੱਖ ਬਿਰਖ ਹਮ ਚੀਨੈ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁਲੀ ਮੈਂ ਆਏ, ਕੇਤੇ ਪੰਖ ਉਡਾਏ। ਤੇ ਕਈ ਵਾਰ ਪੰਛੀ ਬਣ ਕੇ ਕਹਿੰਦੇ ਆਕਾਸ਼ ਵਿੱਚ ਉੱਡਦੇ ਫਿਰਦੇ ਰਹੇ ਹਾਂ, ਪਰ ਹੁਣ ਕਹਿੰਦੇ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਹੋਈ ਹੈ ਤੇ ਕਹਿੰਦੇ ਕਿ ਇਸ ਤਰ੍ਹਾਂ ਇਹ ਮਨੁੱਖਾ ਜਨਮ ਆਪਾਂ ਨੂੰ ਪ੍ਰਾਪਤ ਹੋਇਆ ਹੈ।